ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Garhshankar ਤੋਂ ਹੁਸ਼ਿਆਰਪੁਰ ਰੋਡ ਤੇ ਸਥਿਤ ਨਿੱਜੀ ਫੈਕਟਰੀ ਦੇ ਵੱਲੋਂ ਇਲਾਕੇ ਦੇ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਬਜਾਏ ਲੋਕਾਂ ਨੂੰ ਬਿਮਾਰੀਆਂ ਵੰਡਣ ਦਾ ਕੰਮ ਕਰ ਰਹੀ ਹੈ, ਜਿਸ ਦੀ ਮਿਸਾਲ ਇਲਾਕੇ ਦੇ ਪਿੰਡਾਂ ਦੇ ਵਿੱਚ ਸੁੱਟੀ ਜਾ ਰਹੀ ਕੈਮੀਕਲ ਵਾਲੀ ਸੁਆਹ ਹੈ। ਇਲਾਕੇ ਦੇ ਲੋਕਾਂ ਨੇ ਦੱਸਿਆ ਕਿ ਸੈਲਾ ਖੁਰਦ ਦੀ ਨਿੱਜੀ ਫੈਕਟਰੀ ਦੇ ਵੱਲੋਂ ਤਕਰੀਬਨ ਇੱਕ ਦਰਜਨ ਦੇ ਕਰੀਬ ਪਿੰਡਾਂ ਦਾ ਹਵਾ ਤੇ ਪਾਣੀ ਪ੍ਰਦੂਸ਼ਿਤ ਕੀਤਾ ਹੈ ਅਤੇ ਹੁਣ ਪੇਪਰ ਮਿਲ ਦੇ ਪ੍ਰਬੰਧਕਾਂ ਵੱਲੋਂ ਸੈਲਾ ਖੁਰਦ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੂੰ ਭਰਤੀ ਦਾ ਲਾਲਚ ਅਤੇ ਗੁੰਮਰਾਹ ਕਰਕੇ ਕੈਮੀਕਲ ਵਾਲੀ ਰਾਖ ਸੁੱਟੀ ਜਾ ਰਹੀ ਹੈ, ਜਿਸ ਦੇ ਕਾਰਨ ਬਿਮਾਰੀਆਂ ਲੱਗਣ ਦਾ ਖਾਦਸ਼ਾ ਬਣਿਆ ਹੋਇਆ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸੋਢੀ ਜੀਵਨਪੁਰ ਜੱਟਾਂ ਅੱਛਰ ਸਿੰਘ ਅਤੇ ਗੁਰਨੇਕ ਸਿੰਘ ਭੰਜਲ ਨੇ ਦੱਸਿਆ ਕਿ ਸੈਲਾ ਖੁਰਦ ਦੀ ਕੁਆਂਟਮ ਪੇਪਰ ਮਿਲ ਦੇ ਪ੍ਰਬੰਧਕਾਂ ਵੱਲੋਂ ਪੇਪਰ ਮਿਲ ਤੋਂ ਨਿਕਲਣ ਵਾਲਾ ਕੈਮੀਕਲ ਵਾਲਾ ਜ਼ਹਿਰੀਲਾ ਪਾਣੀ ਆਲੇ ਦੁਆਲੇ ਪਿੰਡਾਂ ਦੀ ਜ਼ਮੀਨਾਂ ਦੇ ਅੰਦਰ ਪਾਇਆ ਗਿਆ ਹੈ, ਜਿਸ ਦੇ ਕਾਰਨ ਲੋਕ ਕਾਲਾ ਪੀਲੀਆ, ਦਮਾ, ਕੈਂਸਰ ਅਤੇ ਦਿਲ ਦੀ ਬਿਮਾਰੀਆਂ ਦੇ ਸ਼ਿਕਾਰ ਹੋ ਚੁੱਕੇ ਹਨ ਅਤੇ ਹੁਣ ਪੇਪਰ ਮਿਲ ਦੇ ਪ੍ਰਬੰਧਕਾਂ ਵੱਲੋਂ ਮਿਲ ਦੀ ਵੇਸਟ ਸੁਆਹ ਖੁੱਲ੍ਹੇ ਦੇ ਵਿੱਚ ਪਾਈ ਜਾ ਰਹੀ ਹੈ, ਜਿਹੜਾ ਕਿ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰੇਗੀ। ਉਹਨਾਂ ਇਸ ਸੰਬੰਧੀ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਉਹ ਪੇਪਰ ਮਿਲ ਵੱਲੋਂ ਫੈਲਾਏ ਜਾ ਰਹੇ ਪ੍ਰਦੂਸ਼ਣ ਤੋਂ ਨਿਜਾਤ ਦਿਲਵਾਏ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਦੇ ਲੋਕਾਂ ਨੂੰ ਲਾਮਬੰਦ ਕਰਕੇ ਸੰਘਰਸ਼ ਕੀਤਾ ਜਾਵੇਗਾ। ਗੜ੍ਹਸ਼ੰਕਰ ਤੋਂ Punjab TV prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਵੇਲੇ ਖੜੇ ਆ ਸੈਲਾ ਪੇਪਰ ਮਿਲ ਦੇ ਏਰੀਏ 'ਚ, ਪਿੰਡ ਪੱਦੀ ਸੂਰਾ ਸਿੰਘ। ਆਪਾਂ ਦੇਖਿਆ ਇੱਥੇ ਗਰਾਊਂਡ ਦੇ ਵਿੱਚ ਫੈਕਟਰੀ ਪੇਪਰ ਮਿਲ ਦੀ ਵੇਸਟ ਜਿਹੜੀ ਆ, ਜਿਹੜੇ ਕੈਮੀਕਲ ਆ, ਉਹ ਸਿੱਟ ਕੇ ਉੱਤੇ ਭਰਤੀ ਪਾਈ ਜਾ ਰਹੀ ਆ। ਤੁਸੀਂ ਦੇਖ ਸਕਦੇ ਆ, ਪੇਪਰ ਮਿਲ ਦਾ ਉਹ ਕੈਮੀਕਲ ਹੈ ਜਿਹੜਾ ਇੱਕ ਪਾਸੇ ਬਾਂਸ, ਲੱਕੜੀ, ਖੜ, ਕਾਨੇ, ਬੂਝਿਆਂ ਨੂੰ ਇੱਕ ਪਾਸੇ ਪਾ ਕੇ ਦੂਜੇ ਪਾਸੇ ਦੁੱਧ ਵਰਗਾ ਪੇਪਰ ਨਿਕਲਦਾ। ਉਹ ਵੇਸਟ ਹੈ ਇਹ, ਉਹ ਕੈਮੀਕਲ ਹੈ ਜਿਹੜੇ ਬਿਲਕੁਲ ਹੀ ਜ਼ਾਲਮ ਹੈ ਔਰ ਇੱਕਦਮ ਹਰ ਚੀਜ਼ ਨੂੰ ਗਾਲਦੇ ਆ। ਇਹਨੂੰ ਇੱਥੇ ਕਿਤੇ ਵੀ ਸਿੱਟਣ ਦੀ ਇਜਾਜ਼ਤ ਨਹੀਂ ਹੈਗੀ, ਮੇਰਾ ਖਿਆਲ ਗੌਰਮੈਂਟ ਵੱਲੋਂ ਵੀ ਨਹੀਂ ਹੋਵੇਗੀ। ਇਹ ਧੋਖੇ ਨਾਲ ਪਿੰਡਾਂ 'ਚ ਭਰਤੀ ਦੇ ਨਾਂ ਤੇ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਉਹ ਪਿੰਡਾਂ ਦੇ ਅਣਜਾਣ ਲੋਕ ਜਿਹੜੇ ਆ ਇਹਨੂੰ ਪਵਾ ਰਹੇ ਆ। ਇਹ ਇੰਨੀ ਖਤਰਨਾਕ ਚੀਜ਼ ਹੈ, ਇੱਥੇ ਬਾਰਿਸ਼ ਹੋਣ ਤੋਂ ਬਾਅਦ ਇਹ ਰੀਚਾਰਜਿੰਗ ਹੋਣੀ ਆ। ਪੇਪਰ ਮਿਲ ਨੇ ਫਗਵਾੜੇ ਤੱਕ ਥੱਲੇ ਦਾ ਤਹਿ ਦਾ ਪੀਣ ਦਾ ਪਾਣੀ ਖਰਾਬ ਕਰ ਦਿੱਤਾ, ਉੱਪਰੋਂ ਹਵਾ ਸੁਆਹ ਜਿਹੜੀ ਆ ਉਹ ਉੱਡਦੀ ਆ, ਉਹਦਾ ਗੈਸਾਂ ਉੱਡਦੀਆਂ ਔਰ ਜ਼ਮੀਨ ਸਾਡੀ ਇਹ ਪੇਪਰ ਮਿਲ ਵਾਲੇ ਬਿਲਕੁਲ ਐਦਾਂ ਬੰਜਰ ਕਰ ਰਹੇ ਆ ਲੋਕਾਂ ਨੂੰ ਧੋਖੇ 'ਚ ਰੱਖ ਕੇ। ਇਹ ਅਣਜਾਣ ਲੋਕ, ਪਿੰਡਾਂ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ, ਕਦੇ ਵੀ ਕਿਸੇ ਭਰਤੀ 'ਚ, ਕਿਸੇ ਖੱਡੇ 'ਚ, ਕਿਸੇ ਗਰਾਊਂਡ 'ਚ ਕਿਤੇ ਵੀ ਤੁਸੀਂ ਇਹ ਨਾ ਪਵਾਓ। ਔਰ ਜੇ ਕਿਤੇ ਕੋਈ ਗੁਆਂਢੀ ਪਵਾਉਂਦਾ ਵੀ ਆ, ਨਾਲ ਦੇ ਬੰਦੇ ਵੀ ਉਹਨੂੰ ਇਤਰਾਜ਼ ਕਰ ਸਕਦੇ ਆ, ਕਿਉਂਕਿ ਇਹ ਕੋਈ ਕਾਨੂੰਨ ਨਹੀਂ ਹੈਗਾ, ਕਿਉਂਕਿ ਇਹਦਾ ਨੁਕਸਾਨ ਆਉਣ ਵਾਲੀਆਂ ਪੀੜ੍ਹੀਆਂ ਲਈ ਆ। ਮੈਂ ਹੁਣ ਦੀ ਜਨਰੇਸ਼ਨ ਨੂੰ, ਇਸ ਵੇਲੇ ਪਿੰਡ ਦੀਆਂ ਪੰਚਾਇਤਾਂ ਨੂੰ ਬੇਨਤੀ ਕਰਦਾ ਕਿ ਇਸ ਗੱਲ ਦਾ ਧਿਆਨ ਰੱਖੋ ਕਿ ਜੋ ਕੋਈ ਵੀ ਪਵਾਉਂਦਾ ਤੇ ਇਹ ਬੜਾ ਜ਼ਾਲਮ ਚੀਜ਼ ਆ। ਇਹ ਆ ਜਿਹੜਾ ਚਿੱਟਾ ਪਾਊਡਰ ਹੈ, ਇਹਨੂੰ ਬਾਅਦ ਚ ਮਿੱਟੀ ਨਾਲ ਲੁਕੋਇਆ ਜਾਂਦਾ ਉੱਤੇ। ਇਹ ਸੁਆਹ ਦੇ ਨਾਂ ਤੇ ਭਰਤੀ ਪਾਉਂਦੇ ਆ, ਪਰ ਇਹ ਸੁਆਹ ਨਹੀਂ ਹੈਗੀ, ਇਹ ਕੈਮੀਕਲ ਆ। ਮਿੱਤਰੋ, ਇਹ ਕੈਮੀਕਲ ਆ, ਬਹੁਤ ਜ਼ਹਿਰੀਲੇ ਆ। ਤੁਹਾਡੀ ਅਗਲੀ ਜਨਰੇਸ਼ਨ ਲਈ ਇਹ ਸਾਰੀ ਧਰਤੀ ਦੀ ਉਪਜਾਊ ਸ਼ਕਤੀ ਖਰਾਬ ਕਰ ਦੂਗਾ, ਤਹਿ ਦਾ ਪਾਣੀ ਖਰਾਬ ਕਰ ਦੂਗਾ। ਇਸ ਕਰਕੇ ਪੇਪਰ ਮਿਲ ਨੂੰ, ਉੱਪਰ ਪ੍ਰਸ਼ਾਸਨ ਨੂੰ ਇਹ ਮੇਰੀ ਬੇਨਤੀ ਆ ਕਿ ਇਹਨਾਂ ਗੱਲਾਂ ਦਾ ਧਿਆਨ ਦੇਵੇ। ਜਿਹੜੇ ਮਹਿਕਮੇ ਇਹਦੇ ਲਈ ਡਿਊਟੀ ਲੱਗੀ ਆ, ਉਹ ਮਹਿਕਮੇ ਕਿਉਂ ਸੁੱਤੇ ਪਏ ਆ? ਅਸਲ 'ਚ ਇਹਦੇ ਤੇ ਇੱਕ ਮਹਿਕਮੇ ਬੈਠੇ ਆ ਇਸ ਚੀਜ਼ ਨੂੰ ਦੇਖਣ ਨੂੰ। ਇਹ ਪਬਲਿਕ ਹੀ ਥੋੜੀ ਆ ਕਿ ਤੁਹਾਡੇ ਤਾਈਂ ਗੱਲ ਪਹੁੰਚਾਵੇ। ਇਹ ਮਹਿਕਮਿਆਂ ਨੂੰ ਵੀ, ਇਹ ਜਿਹੜੇ ਇਹਦੇ ਕੰਟਰੋਲ ਮਹਿਕਮੇ ਆ, ਉਹ ਵੀ ਇਹਨਾਂ ਨੂੰ ਆ ਕੇ ਦੇਖੇ। ਇਹ ਲੋਕਾਂ ਨੂੰ ਅਵੇਅਰ ਮੈਂ ਕਰਦਾ, ਸਾਰਿਆਂ ਨੂੰ ਬੇਨਤੀ ਕਰਦਾ, ਕਿਤੇ ਵੀ ਇਹ ਜਿਹੜਾ ਜ਼ਹਿਰ ਆ ਨਾ ਪਵਾਇਆ ਜਾਵੇ। ਕੁੰਤਮ ਪੇਪਰ ਮਿਲ ਨੇ ਸਾਡੇ ਇਲਾਕੇ ਦੇ 50 ਪਿੰਡਾਂ ਦਾ ਨੁਕਸਾਨ ਕਰ ਦਿੱਤਾ। ਕੁੰਤਮ ਪੇਪਰ ਮਿਲ ਸਾਡੇ ਇਲਾਕੇ ਦੇ ਜੜ੍ਹੀਂ ਬੈਠ ਗਈ ਆ, ਇਹਨੇ ਪੀਣ ਵਾਲਾ ਪਾਣੀ, ਬਿਮਾਰੀਆਂ ਲਾਤੀਆਂ। ਹੁਣ ਇਹ ਆ ਭਰਤੀ ਪਾ ਕੇ, ਭਰਤੀ ਦੇ ਨਾਂ ਦੇ ਉੱਤੇ ਆਹ ਜ਼ਹਿਰ ਥੱਲੇ ਦੱਬ ਰਹੇ ਆ, ਉੱਤੇ ਮਿੱਟੀ ਪਾ ਦਿੰਦੇ ਆ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਤੇ ਉਹਨਾਂ ਮਹਿਕਮੇ ਨੂੰ ਬੇਨਤੀ ਕਰਦਾ ਜਿਨ੍ਹਾਂ ਦੇ ਅੰਡਰ ਕੰਮ ਆਂਦਾ, ਇਹਨੂੰ ਬੰਦ ਕਰਾਇਆ ਜਾਵੇ। ਲੋਕਾਂ ਨੂੰ ਅਪੀਲ ਹੈ ਕਿ ਇਹ ਬਿਲਕੁਲ ਜੇ ਕਿਤੇ ਦੇਖਦੇ ਵੀ ਆ ਤਾਂ ਤੁਸੀਂ ਸ਼ਿਕਾਇਤ ਕਰੋ, ਜੇ ਕਿਤੇ ਵੀ ਦੇਖਦੇ ਤੁਸੀਂ ਕਿ ਇਹ ਕੰਮ।
ਗੜਸ਼ੰਕਰ ਦੇ ਵਿੱਚ ਜਿਹੜੀ ਕੁਆਟਮ ਪੇਪਰ ਮਿਲ ਸੈਲਾ ਹੈ, ਉਹ ਜਿੱਥੇ ਲੋਕਾਂ ਦੇ ਗੱਲ ਤਾਂ ਰੁਜ਼ਗਾਰ ਦੀ ਚੱਲੀ ਸੀਗੀ, ਉਦੋਂ 200-250 ਏਕੜ ਜ਼ਮੀਨ ਉੱਥੇ ਜ਼ਮੀਨ ਖਰੀਦੀ ਗਈ। ਪਿਛਲੇ ਲੰਬਿਆਂ ਸਮਿਆਂ ਤੋਂ ਚਰਚਾ 'ਚ ਰਹੀ ਇਹ ਮਿੱਲ, ਜਿੱਥੇ ਵਾਤਾਵਰਨ ਪ੍ਰਦੂਸ਼ਿਤ ਤਾਂ ਪਹਿਲਾਂ ਹੀ ਹੋ ਰਿਹਾ, ਉੱਥੇ ਸੈਲੇ ਦੇ 10 ਕਿਲੋਮੀਟਰ ਦਾ ਏਰੀਆ ਜਿਹੜਾ ਉਹ ਇਹਨਾਂ ਆਪਣੇ ਗੇਟ 'ਚ ਲਿਆ ਹੋਇਆ। ਮੈਂ ਇਹ ਸਮਝਦਾ ਜਿੱਥੇ ਰੁਜ਼ਗਾਰ ਦੇ ਅਸੀਂ ਵਿਰੋਧੀ ਨਹੀਂ ਹੈ, ਪਰ ਉੱਥੇ ਮਨੁੱਖੀ ਜਾਨਾਂ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ। ਜੇ ਮਨੁੱਖੀ ਜਾਨਾਂ ਦੇ ਖਿਲਵਾੜ ਤੇ ਇਹਨਾਂ ਨੇ ਇਹੋ ਜਿਹੇ ਰੁਜ਼ਗਾਰ ਲਾਣੇ ਆ ਤਾਂ ਉਹਦਾ ਅਸੀਂ ਸਖਤ ਵਿਰੋਧ ਕਰਾਂਗੇ। ਔਰ ਅਸੀਂ ਇਸ ਅੱਜ ਪੱਤਰਕਾਰ ਅੱਜ ਮੀਡੀਆ ਦੇ ਰਾਹੀਂ ਰੂਬਰੂ ਹੋ ਕੇ ਮੈਂ ਇਹ ਕਹਿੰਦਾ ਵੀ ਜਿਹੜਾ ਇੱਕ ਨਵਾਂ ਹੀ ਸਿਆਪਾ, ਇਹ ਨਹੀਂ, ਪਹਿਲਾਂ ਤਾਂ ਲੋਕਾਂ ਦੇ ਸੈਲੇ ਦੇ ਲਾਗੇ 5-7 ਕਿਲੋਮੀਟਰ ਦੇ ਏਰੀਏ 'ਚ ਪਾਣੀ ਜਿਹੜਾ ਥੱਲੇ ਪਾ ਕੇ ਇਹਨਾਂ ਨੇ ਲੋਕਾਂ ਦਾ ਪਾਣੀ ਪਲੀਤ ਕੀਤਾ। ਹੁਣ ਉਹ ਜਿਹੜੀ ਰਾਖ ਲੋਕਾਂ ਦੇ ਕੱਪੜਿਆਂ ਤੇ, ਲੋਕਾਂ ਦੇ ਸਿਰਾਂ ਤੇ ਪੈਂਦੀ ਸੀ, ਜਿਨ੍ਹਾਂ ਨਾਲ ਲੋਕਾਂ ਦੇ ਵਾਲ ਵੀ ਝੜੇ ਆ, ਲੋਕਾਂ ਨੂੰ ਕੈਂਸਰ, ਪੀਲੀਏ ਵਰਗੀਆਂ ਭਿਆਨਕ ਬਿਮਾਰੀਆਂ ਪਾਣੀ ਨਾਲ ਹੋਈਆਂ। ਹੁਣ ਇੱਕ ਜਿਹੜਾ ਅੰਦਰ ਮਟੀਰੀਅਲ ਹੁੰਦਾ, ਇੱਕ ਇਹਨਾਂ ਦਾ ਸੁਆਹ ਜਿਹਨੂੰ ਕਹਿੰਦੇ, ਰਾ ਮਟੀਰੀਅਲ ਹੈ, ਉਹ ਇਹਨਾਂ ਨੇ ਚੱਕ ਕੇ ਕਿਤੇ ਸਮੁੰਦਰ ਜਾਂ ਕਿਤੇ ਦਰਿਆ ਦੇ ਵਿੱਚ ਉਹਨੂੰ ਸਿੱਟਣਾ ਹੁੰਦਾ, ਉਹ ਚੱਕ ਕੇ ਲੋਕਾਂ ਦੇ ਘਰਾਂ ਦੇ ਵਿੱਚ ਲੋਕਾਂ ਨੂੰ ਭਰਮਾ ਕੇ ਉਹ ਭਰਤੀ ਦੇ ਰੂਪ 'ਚ ਪਾਇਆ ਜਾ ਰਿਹਾ। ਲੋਕ ਬੜੇ ਭੋਲੇ ਆ, ਉਹ ਆਪਣੇ ਇਹ ਕਨਵੇਂਸਾਂ ਨਾਲੇ ਪਾ ਰਹੇ ਆ, ਉਹ ਭਰਤੀ ਨਹੀਂ ਹੈ, ਉਹ ਧਰਤੀ 'ਚ ਜਜ਼ਬ ਹੋ ਕੇ ਅੰਦਰ ਜਾ ਕੇ ਧਰਤੀ ਨੂੰ ਰਸਾਇਣਿਕ ਜਿਹੜੇ ਆ ਉਹਦੇ ਨਾਲ ਯੂਰੇਨੀਅਮ ਦੀ ਮਾਤਰਾ ਲਗਾਤਾਰ ਵਧੇਗੀ, ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਿਹਤ ਲਈ ਬਹੁਤ ਵੱਡੀ ਘਾਤਕ, ਔਰ ਮੈਂ ਸਮਝਦਾ ਵੀ ਪੀਲੀਏ ਨੂੰ ਤਾਂ ਛੱਡੋ, ਕੈਂਸਰ ਵਰਗੀਆਂ ਬਿਮਾਰੀਆਂ ਕਰੇਗੀ। ਅੱਗੇ ਹੀ ਅੱਜ ਬੱਸਾਂ ਪੀਜੀਆਈ ਨੂੰ ਭਰ ਕੇ ਜਾ ਰਹੀਆਂ, ਹੋਰ ਬੜਾ ਮਨੁੱਖਤਾ ਦਾ ਵੱਡਾ ਘਾਣ ਹੋਣ ਜਾ ਰਿਹਾ। ਸੋ ਮੈਂ ਅੱਜ ਸਾਰੇ ਇਲਾਕਾ ਵਾਸੀਆਂ ਵੱਲੋਂ ਇਸ ਮਿਲ ਮੈਨੇਜਮੈਂਟ ਨੂੰ ਇਸ ਗੱਲੋਂ ਇਹ ਅਪੀਲ ਕਰਦਾ ਜਾਂ ਮੈਂ ਤੁਹਾਨੂੰ ਚੇਤਾਵਨੀ ਵੀ ਦਿੰਦਾ ਵੀ ਜੇ ਤੁਸੀਂ ਆਪਣੇ ਇਸ ਵਾਤਾਵਰਨ ਪ੍ਰਤੀ ਜੋ ਤੁਸੀਂ ਅਣਗਹਿਲੀਆਂ ਵਰਤ ਰਹੇ ਆ, ਇਹਦੇ ਪ੍ਰਤੀ ਤੁਸੀਂ ਆਪਣੇ ਸੁਚੇਤ ਨਾ ਹੋਏ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਮਿੱਲ ਦਾ ਘਿਰਾਓ ਗੇਟ ਦਾ ਕੀਤਾ ਜਾਏਗਾ। ਤੁਹਾਡੇ ਵਿਰੁੱਧ ਲੰਬਾ ਸੰਘਰਸ਼ ਕਰਨ ਦੇ ਲਈ ਆਪਾਂ ਲੋਕਾਂ ਨੂੰ ਲਾਮਬੰਦ ਕਰਾਂਗੇ। ਅਗਰ ਤੁਸੀਂ
ਇਹ ਕਹਿਣਾ ਚਾਹਨਾ ਵੀ ਸਾਡੇ ਇਲਾਕੇ 'ਚ ਸੈਲਾ ਮਿਲ ਜਿਹੜੀ ਕੁਆਟਮ ਪੇਪਰ ਮਿਲ ਆ, ਇਹ ਲੱਗੀ ਹੋਈ ਆ, ਜਿੱਥੇ ਇਹਨੇ ਰੁਜ਼ਗਾਰ ਦਿੱਤਾ ਤੇ ਨਾਲ ਸਾਨੂੰ ਇਹਨ ਪ੍ਰਦੂਸ਼ਣ ਨਾਲ ਵੀ ਪ੍ਰਭਾਵਿਤ ਕੀਤਾ, ਜਿਹਦੇ ਨਾਲ ਆਲੇ ਦੁਆਲੇ ਦੇ ਸਾਰੇ ਹੀ ਪਿੰਡ ਜਿਹੜੇ ਆ ਇਹਦੇ ਗੰਦੇ ਪਾਣੀ ਨਾਲ ਪ੍ਰਦੂਸ਼ਿਤ ਹੋ ਚੁੱਕੇ ਆ। ਉਹ ਪਾਣੀ ਨਲਕੇ ਦਾ ਨਹੀਂ ਵਰਤ ਸਕਦੇ, ਖੂਹ ਦਾ ਨਹੀਂ ਵਰਤ ਸਕਦੇ। ਬੋਰਾਂ 'ਚ ਬਹੁਤ ਸਾਰਿਆਂ 'ਚ ਗੰਦਾ ਪਾਣੀ ਆ ਰਿਹਾ, ਜਿਸ ਕਰਕੇ ਆਲੇ ਦੁਆਲੇ ਦੇ ਲੋਕਾਂ ਦਾ ਜਿਹੜਾ ਜੀਣਾ ਦੁੱਭਰ ਹੋਇਆ ਤੇ ਪਾਣੀ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ। ਇੱਕ ਨਵਾਂ ਸਿਆਪਾ ਇਹਨਾਂ ਨੇ ਇਹ ਪਾਤਾ ਕਿ ਜਿਹੜੀ ਸੈਲਾ ਮਿਲ 'ਚ ਜਿਹੜੀ ਸੁਆਹ ਪੈਦਾ ਹੁੰਦੀ ਆ, ਉਹ ਸੁਆਹ ਨੂੰ ਚੱਕ ਕੇ ਇਹ ਰਾਤ ਬਰਾਤੇ ਕਿਤੇ ਡੂੰਘੇ ਟੋਇਆਂ 'ਚ ਸਿੱਟ ਜਾਂਦੇ ਆ। ਜਾਂ ਇਹ ਜਿਹੜੀ ਸੁਆਹ ਹੈ, ਜਦੋਂ ਇਹਦਾ ਘੁਲ ਕੇ ਪਾਣੀ 'ਚ ਥੱਲੇ ਜ਼ਮੀਨ 'ਚ ਜਾਊਗਾ ਤੇ ਕੈਮੀਕਲ ਪੈਦਾ ਕਰੂਗਾ। ਕੈਮੀਕਲ ਜਿਹੜਾ ਪਹਿਲਾਂ ਹੀ ਪ੍ਰਦੂਸ਼ਿਤ ਬਹੁਤ ਹੈ ਇਲਾਕਾ ਸਾਡਾ। ਦੂਜੀ ਗੱਲ, ਜਿਹੜੀ ਇਹ ਸੁਆਹ ਉੱਡਦੀ ਆ, ਜਦੋਂ ਲੋਕਾਂ ਦੀਆਂ ਅੱਖਾਂ 'ਚ ਪੈਂਦੀ, ਸਿਰ ਮੂੰਹ ਭਰਦਾ ਤੇ ਇਲਾਕੇ 'ਚ ਇਹਦਾ ਗੰਦ ਫੈਲਦਾ। ਉਹਦੇ ਲਈ ਇਹ ਆਪਣਾ ਗੰਦ ਤਾਂ ਨਿਬੇੜ ਲੈਂਦੇ ਤੇ ਲੋਕਾਂ ਨੂੰ ਇਹ ਪ੍ਰਦੂਸ਼ਿਤ ਸੁਆਹ ਤੇ ਪ੍ਰਦੂਸ਼ਿਤ ਹਵਾ, ਪ੍ਰਦੂਸ਼ਿਤ ਪਾਣੀ ਪਰੋਸ ਰਹੇ ਆ। ਇਹ ਬਹੁਤ ਮੰਦਭਾਗੀ ਘਟਨਾ ਹੈ। ਅਸੀਂ ਇਹਦੇ ਬਾਰੇ ਕਹਿਣਾ ਚਾਹੁੰਦੇ ਹਾਂ, ਵਾਰ-ਵਾਰ ਅਸੀਂ ਮਿੱਲ ਵਾਲਿਆਂ ਨੂੰ ਇਹ ਕਿਹਾ ਕਿ ਤੁਸੀਂ ਆਪਣਾ ਪ੍ਰਦੂਸ਼ਿਤ ਜਿਹੜਾ ਧੂੰਆਂ ਨਿਕਲਦਾ ਉਹਨੂੰ ਠੀਕ ਕਰੋ। ਜਿਹੜਾ ਮਿੱਲਾਂ 'ਚ ਪਾਣੀ ਵਰਤਦੇ ਆ, ਉਹ ਪਾਣੀ ਨੂੰ ਤੁਸੀਂ ਲੋਕਾਂ ਦੇ ਖੇਤਾਂ ਤੱਕ ਸੁੱਟਦੇ ਆ, ਉਹਨੂੰ ਠੀਕ ਕਰੋ, ਉਹਦਾ ਟਰੀਟਮੈਂਟ ਪਲਾਂਟ ਲੱਗਣ। ਇਸੇ ਤਰ੍ਹਾਂ ਸੁਆਹ ਬਾਰੇ ਵੀ ਕਹਿਣਾ ਚਾਹੁੰਦੇ ਆ, ਇਹ ਸੁਆਹ ਜਿਹੜੀ ਆ ਇਹ ਲੋਕਾਂ ਦੇ ਸਿਰ ਮੂੰਹ ਤੇ ਨਾ ਪਾਉਣ ਦਾ ਯਤਨ ਕਰੋ। ਇਹਦਾ ਕੋਈ ਪੱਕਾ ਪ੍ਰਬੰਧ ਕਰਨ ਲਈ ਤੁਸੀਂ ਕੋਈ ਨਾ ਕੋਈ ਉਪਰਾਲਾ ਕਰੋ। ਇਹਦੇ ਬਹੁਤ ਸਾਰੇ ਐਸੀਆਂ ਚੀਜ਼ਾਂ ਬਣ ਸਕਦੀਆਂ ਜਿਹਦੇ ਨਾਲ ਇਹ ਵਰਤੋਂ ਚ ਆ ਸਕਦੀਆਂ। ਅੱਜ ਚਾਹੁੰਦੇ ਆ ਮਿੱਲ ਵਾਲਿਆਂ ਨੂੰ ਇਹ ਆਪਣਾ ਮੁਨਾਫਾ ਕਮਾਉਣ ਲਈ ਲੋਕਾਂ ਨਾਲ ਧਰੋਹ ਨਾ ਕਮਾਉਣ, ਤੇ ਇਹਦੇ ਲਈ ਅਸੀਂ ਜਿਹੜਾ ਆਲੇ ਦੁਆਲੇ ਦੇ ਲੋਕਾਂ ਨੂੰ ਲਾਮਬੰਦ ਕਰਕੇ ਇਹ ਮਿੱਲ ਦੇ ਖਿਲਾਫ ਜਿਹੜਾ ਇਹ ਕਰ ਰਹੇ ਆ, ਲੋਕਾਂ ਨੂੰ ਬਰਾਨ ਕਰ ਰਹੇ ਆ, ਉਹਦੇ ਲਈ ਪ੍ਰੋਟੈਸਟ ਵਾਲੇ ਪਾਸੇ ਨੂੰ ਕਰਾਂਗੇ। ਕਿਉਂਕਿ ਬਾਰ-ਬਾਰ ਕਹਿਣ ਤੇ ਜੇ ਕੋਈ ਨਹੀਂ ਸੰਸਥਾ ਮੰਨਦੀ, ਫਿਰ ਉਹਦੇ ਖਿਲਾਫ ਲੋਕਾਂ ਕੋਲ ਇੱਕੋ ਰਾਹ ਰਹਿ ਜਾਂਦਾ ਸੰਘਰਸ਼ਾਂ ਦਾ। ਉਹ ਸੰਘਰਸ਼ਾਂ ਲਈ ਅਸੀਂ ਲੋਕਾਂ ਨੂੰ ਤਿਆਰ ਕਰਾਂਗੇ।